ਬੂਰਾ ਨੀਲੀ ਰਾਵੀ ਦਾ ਮਾਲੀ ਸੁਰ ਸਭਰਾਵਾਂ ਵਾਲੀ ਬਲੱਡ ਲਾਈਨ ਚੋਂ, ਸਵਾ ਚਾਰ ਸਾਲ ਉਮਰ, ਮਾਂ ਇਹਦੀ ਮੀਣੀ, ਮਾਂ ਦਾ ਦੁੱਧ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਲੀਟਰ ਤੇ ਬਿਲਕੁਲ ਜਾਇਜ਼ ਮਾਰਕਿੰਗ, ਫੇਸ ਦੀ ਬਿਊਟੀ ਤੇ ਆ ਰਿੰਗ ਵਿੱਚ ਜਿਹੜਾ ਰਿੰਗ ਵਾਲਾ ਸਿੰਗ ਲੱਗਾ ਵੇਖੋ, ਜਿਹੜਾ ਖੰਗਰੀ ਵਾਲਾ ਸਿੰਗ ਕਹਿੰਦੇ ਆ ਉਹ ਲੱਗਾ ਕਰਮ ਵਾਲੇ ਨੂੰ। ਬਿਲਕੁਲ ਬੱਗੀ ਮੁੱਛ, ਮੱਥੇ ਬੱਲ, ਚਾਰੇ ਪੈਰਾਂ ਦੇ ਜਾਇਜ਼ ਮਾਰਕਿੰਗ ਤੇ ਮੂਤਰੀ ਮਾਤਰੀ ਦਾ ਲੋਲ ਚੈੱਕ ਕਰੋ। ਝੋਟਾ ਨਵਾ ਬੈਠੇ ਆ ਥੋੜਾ ਜਿਹਾ, ਨਹੀਂ ਤੇ ਧੁੱਪ ਲੱਗ ਗਈ ਨਾ ਥੋੜੀ ਜੀ ਤਾਂ ਇਹਦੇ ਟੈਸਟੀਕਲ ਵੇਖਣ ਵਾਲੇ ਆ, ਘੱਟੋ ਘੱਟ ਫੁੱਟ ਦੇ ਨੇ ਟੈਸਟੀਕਲ, ਲੰਬਾਈ ਚ ਕਰ ਜਾਂਦਾ ਇਹ ਸੋਹਣਾ। ਬਹੁਤ ਹੀ ਸਾਫ਼ ਮਾਲੀ ਆ ਤੇ ਨਾਲ ਇਹਦੀ ਆਪਾਂ ਧੀ ਵੀ ਲਿਆਏ ਖਰੀਦ ਕੇ। ਇਹ ਜਿਹੜੀ ਧੀ ਆ ਦੋਸਤੋ ਤੁਸੀਂ ਦੇਖ ਸਕਦੇ ਆ, ਬਿਲਕੁਲ ਆਪਦੇ ਪਿਆ ਪਿਓ ਦੀ ਕਾਪੀ ਆ, ਜਿਵੇਂ ਪਿਓ ਜਿੰਨੀ ਕੁ ਮਾਰਕਿੰਗ ਰੱਖਦਾ ਉਨੀ ਕੀ ਇਹ ਕੱਟੀ ਦੀ ਆ। ਵੇਖੋ ਇਹਦੀ ਝੋਲੀ, ਇਹੋ ਜਿਹੀਆਂ ਝੋਲੀਆਂ ਵਾਲੇ ਬੱਚੇ ਇਹ ਪਾਉਂਦਾ ਕਰਮਾਂ ਵਾਲਾ। ਆਹ ਟੈਸਟੀਕਲ ਆ ਤੇ ਟੈਸਟੀਕਲਾਂ ਤੱਕ ਵੀ ਇਹਦੇ ਮੰਨ ਲਓ ਤਿਲ ਆ ਕਾਲੇ ਕਾਲੇ ਤਿਲਾਂ ਵਾਲਾ ਮਾਲੀ ਜਿਹੜਾ ਬੜਾ ਟੌਪ ਦਾ ਮਾਲੀ ਮੰਨਿਆ ਜਾਂਦਾ, ਕਿਉਂਕਿ ਜਿਹੜੇ ਕਾਲੇ ਤਿਲ ਹੁੰਦੇ ਆ ਦੋਸਤੋ ਇਹ ਚੰਗੀ ਦੁੱਧ ਦੀ ਨਿਸ਼ਾਨੀ ਦਿੰਦੇ ਆ। ਪੁਰਾਣੀਆਂ ਜਿਹੜੀਆਂ ਬੂਰੀਆਂ ਮੱਝਾਂ ਸੀਗੀਆਂ ਉਹ ਕਾਲੇ ਤਿਲਾਂ ਦੇ ਵਿੱਚ ਹੁੰਦੀਆਂ ਸੀਗੀਆਂ ਤੇ ਉਸ ਤੋਂ ਬਾਅਦ ਜਿਹੜੀ ਨੀਲੀ ਰਾਵੀ ਆਈ ਆ, ਪਹਿਲਾਂ ਬੂਰੀਆਂ ਪੱਕੀਆਂ ਤੇਲੀਆਂ ਬੂਰੀਆਂ ਜਿਹਨੂੰ ਕਹਿੰਦੇ ਉਹੀ ਹੁੰਦੀਆਂ ਸੀ। ਇਹ ਆ ਮਾਲੀ ਪੂਰਾ ਸ਼ੈਲ ਮਾਲੀ ਆ, ਜਦੋਂ ਇੱਥੇ ਆਉਂਗੇ ਤੁਸੀਂ ਵੇਖ ਕੇ ਦੋ ਘੜੀਆਂ ਖਾਲੀ ਨਹੀਂ ਮੁੜਦੇ। ਤੇ ਸਿੰਗ ਲੱਗਾ ਕਿਆ ਬਾਤਾਂ, ਖੰਗਰੀ ਵਾਲਾ ਸਿੰਗ ਆ ਪੂਰਾ ਕਰਮ ਵਾਲੇ ਨੂੰ, ਪੂਰਾ ਤਗੜਾ ਮਾਲੀ ਆ। ਤੇ ਜੇ ਕਿਸੇ ਮੇਰੇ ਵੀਰ ਭਰਾ ਨੂੰ ਪਸੰਦ ਆਊ ਤਾਂ ਕਰਿਓ ਸੰਪਰਕ। ਇਦਾਂ ਦਾ ਸ਼ੈਲ ਮਾਲੀ ਲੱਭਣਾ ਵੀ ਨੀਗਾ, ਬਹੁਤ ਚੰਗੀ ਬਲੱਡ ਲਾਈਨ ਦਾ ਮਾਲੀ ਆ ਇਹ। ਸਭਰਾਵਾਂ ਵਾਲੀ ਬਲੱਡ ਐਵੇਂ ਨਹੀਂ ਲੋਕੀ ਯਾਦ ਕਰਦੇ, ਇੱਥੋਂ ਮਾਲੀ ਬਹੁਤ ਟੌਪ ਟੌਪ ਦੇ ਨਿਕਲੇ ਆ। ਆਉਣ ਵਾਲੇ ਸਮੇਂ 'ਚ ਬੱਚੇ ਵੀ ਬੜੇ ਚੰਗੇ ਨੇ, ਦੁੱਧ ਤੇ ਆਉਣੇ ਆ ਇਹਦੇ ਕਰਮ ਵਾਲੇ ਦੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਪੂ ਫਿਰ ਜਿਹੜਾ ਅੱਜ ਮਾਲੀ ਆਪਾਂ ਦਿਖਾਉਣ ਲੱਗੇ ਆ, ਠੀਕ ਆ, ਕਿਹੜੀ ਬਲੱਡ ਲਾਈਨ ਆ ਇਹ?
ਮੈਂ ਕਹਿੰਦਾ ਬੁੱਲ ਬੁਲਬੁਲ ਦਾ ਬੱਚਾ, ਇਸ ਭਰਾਵਾਂ ਵਾਲੀ ਬਲੱਡ ਲਾਈਨ ਦਾ।
ਠੀਕ ਆ।
ਹਾਂਜੀ,
ਸੋ ਦੋਸਤੋ ਵੈਸੇ ਤਾਂ ਪ੍ਰੋਪਰ ਇਹਦੀ ਜਿਹੜੀ ਵੀਡੀਓ ਆ ਨੈਟ ਉੱਪਰ ਆਊਗੀ ਫਿਰ ਤੇ, ਪਰ ਇੱਕ ਸ਼ਾਰਟ ਜਿਹਾ ਮੇਰਾ ਇਰਾਦਾ ਬਣ ਗਿਆ, ਮੈਂ ਕਿਹਾ ਇੱਕ ਸ਼ਾਰਟ ਪਾ ਦਈਏ, ਕਿਉਂਕਿ ਜਿਹੜੇ ਮੇਰੇ ਵੀਰ ਕਿਸਾਨ ਭਰਾ ਵੇਟ ਕਰਦੇ ਹੁੰਦੇ ਕਈ ਸ਼ਾਰਟ ਦੇਖ ਕੇ ਖਰੀਦ ਲੈਂਦੇ ਆ। ਤੇ ਉਮਰ ਕਿੰਨੀ ਹੋਊਗੀ ਇਹਦੀ?
ਸਵਾ ਚਾਰ ਸਾਲ।
ਠੀਕ ਆ, ਸਵਾ ਚਾਰ ਸਾਲ।
ਹਾਂਜੀ, ਹਾਂ ਹਾਂ, ਪੂਰੀਆਂ ਪੂਰੀਆਂ ਲਾਉਂਦਾ, ਬਿਲਕੁਲ ਠੰਡੇ ਸੁਭਾਅ ਦਾ ਮਾਲੀ।
ਮੱਝਾਂ ਮੁੱਝਾਂ ਦੋਸਤੋ ਪੂਰੀਆਂ ਲਾਉਂਦਾ ਤੇ ਬਾਕੀ ਜੇ ਕੋਈ ਬਾਪੂ ਕਹਿੰਦਾ ਕੋਈ ਮੱਝ ਕਿਸੇ ਦੀ ਹੀਟ ਚ ਆਉਂਦੀ ਹੈ ਮੋਗੇ ਏਰੀਏ 'ਚ ਜਾਂ ਫਿਰੋਜ਼ਪੁਰ ਏਰੀਏ 'ਚ ਤੇ ਲਿਆ ਸਕਦੇ ਆ।
ਕਿਤੇ ਵੀ ਆਉਂਦੀ ਆ ਜ਼ਰੂਰ ਲੈ ਆਓ ਤੇ ਗੁਣ ਲੈ ਲਓ ਬੱਚੇ ਦਾ।
ਠੀਕ ਆ, ਵਾਕਿਆ ਗੱਲ ਸੀ ਆ, ਇੱਕ ਬੂਰੀਆਂ ਪੈਦਾ ਕਰ ਲਓ ਜੇ ਘਰੇ ਕਰ ਸਕਦੇ, ਇਹੋ ਜਿਹਾ ਮਾਲੀ ਹਰ ਵਾਰੀ ਨਹੀਂ ਮਿਲਣਾ, ਕਿਤੇ ਕਿਤੇ ਹੀ ਆਉਂਦੇ ਕਰਮ ਵਾਲੇ, ਜਦੋਂ ਆਉਂਦਾ ਤੇ ਫਿਰ ਬਾਪੂ ਵੀ ਟੀਸੀ ਵਾਲੇ ਬੇਰ ਨੂੰ ਹੱਥ ਪਾਉਂਦਾ ਉਵੇਂ।
ਹਾਂਜੀ, ਕਰ ਸਕਦੇ। ਹਾਂਜੀ ਹਾਂਜੀ, ਮੈਂ ਕਹਿੰਦਾ ਯਾਰ ਉਨਾਹਠ ਗਿਆਰਾਂ ਟਰੈਕਟਰ ਵਰਗਾ ਲਿਆਂਦਾ ਖਰੀਦ ਕੇ, ਵੇ ਉਨਾਹਠ ਗਿਆਰਾਂ ਟਰੈਕਟਰ ਹੀ ਆ ਇੱਕ ਹਿਸਾਬ ਨਾਲ।
ਠੀਕ ਆ ਬਾਪੂ, ਲੈ ਚੱਲ ਬਾਨੇ ਨੂੰ। ਸੋ ਦੋਸਤੋ ਇਹ ਜਿਹੜਾ ਬਾਪੂ ਵਾਕਿਆ ਗੱਲ ਐਵੇਂ ਨਹੀਂ ਕਹਿੰਦਾ, ਉਨਾਹਠ ਗਿਆਰਾਂ ਦੇ ਟਰੈਕਟਰ ਜਿੰਨੀ ਬੇਲ ਆ ਕਰਮ ਵਾਲੇ ਦੀ, ਤੇ ਬੱਚਾ ਸਾਹਮਣੇ ਤੁਹਾਨੂੰ ਦਿਖਾਉਣੇ ਇਹੋ ਜਿਹੇ ਰਿਜ਼ਲਟ ਇਹਦੇ ਕੱਟੇ ਦੇ ਆ।
ਹਾਂਜੀ,
ਤੇ ਆਉਣ ਵਾਲੇ ਸਮੇਂ 'ਚ ਬਹੁਤ ਭਰੂਗਾ ਮਾਲੀ ਇਹ।
ਹਾਂ।
ਤੇ ਇਹਦੀ ਮਾਂ ਦਾ ਦੁੱਧ ਰਿਕਾਰਡ ਕੀ ਸੀਗਾ?
ਇਹਦਾ ਸੋਲਾਂ ਲੀਟਰ ਪਲੱਸ ਸੀਗਾ, ਪੰਦਰਾਂ ਸੋਲਾਂ ਲੀਟਰ ਪਲੱਸ ਸੀ ਇਹਦੀ ਮਾਂ ਦਾ।
ਠੀਕ ਆ। ਤੇ ਤੇ ਅੱਛਾ, ਮਾਂ ਤੁਸੀਂ ਅੱਖੀ ਵੇ ਅੱਛਾ, ਇਹਦੀ ਮਾਂ ਤੁਸੀਂ ਆਪ ਅੱਖੀਂ ਵੇਖੀ ਜਾਣੀ ਕਿ?
ਤੇ ਮੀਣੀ ਮੀਣੀ ਇਹਦੀ ਮਾਂ ਸੀ। ਹਾਂਜੀ ਹਾਂ, ਵੇਖ ਕੇ ਆਇਆ ਮੈਂ ਆਖੀ ਜਿਹਨੇ ਵਿਖਾਉਣੀ ਆ, ਆਪਾਂ ਵੀਡੀਓ 'ਚ ਵਿਖਾ ਵੀ ਦਿਆਂਗੇ।
ਠੀਕ ਆ,
ਮੀਣੀ ਇਹਦੀ ਮਾਂ ਸੀ, ਉਹਦਾ ਬੱਚਾ ਵਾ, ਤਿੱਲਾਂ ਵਾਲਾ ਬੱਚਾ ਇਹ।
ਠੀਕ ਆ ਜੀ,
ਸੋਲਾਂ ਲੀਟਰ ਉਹਨੇ ਮੈਨੂੰ ਕਿਹਾ ਵੀ ਇਹਦਾ ਦੁੱਧ ਦਿੱਤਾ ਇਹਨੇ ਮਾਂ ਨੇ।
ਠੀਕ ਆ। ਲਓ ਵੀ ਦੋਸਤੋ, ਵੀਡੀਓ ਵੀ ਤੁਹਾਨੂੰ ਬਾਪੂ ਦਿਖਾ ਦੂਗਾ। ਬਾਕੀ ਬਹੁਤ ਸੋਹਣਾ ਲੱਗਾ ਮੈਨੂੰ ਤਾਂ ਮਾਲੀ ਯਾਰ, ਦੇਖ ਕੇ ਰੂਹ ਖੁਸ਼ ਹੋ ਗਈ।
ਹਾਂਜੀ,
ਜੇ ਤੁਸੀਂ ਵੀ ਇਹਨੂੰ ਖਰੀਦਣਾ ਚਾਹੋ ਤਾਂ ਮੈਨੂੰ ਸਭ ਤੋਂ ਜਿਹੜੀ ਮੇਨ ਖਾਸੀਅਤ ਲੱਗੀ ਵੀ ਇਹਨੂੰ ਨੱਥ ਨਹੀਂ ਲਾਈ। ਬਾਪੂ ਕਹਿੰਦਾ ਉਵੇਂ ਹੀ ਬੱਚਾ ਫੜੀ ਫਿਰੇ, ਨਿਆਣਾ ਫੜੀ ਫਿਰੇ, ਵੱਡਾ ਫਿਰੇ, ਉਹਨੂੰ ਪਰਵਾਹ ਹੀ ਕੋਈ ਨਹੀਂ, ਇੰਨਾ ਠੰਡਾ ਵਾਕਿਆ ਠੰਡਾ ਮਾਲੀ ਹੈ ਨਾ।
ਇਹਨੂੰ ਪਰਵਾਹ ਹੀ ਨਹੀਂ ਯਾਰ, ਇਹਨੂੰ ਜਿੱਧਰ ਮਰਜ਼ੀ ਲਈ ਫਿਰ। ਚਾਰੂ ਚੂਰੂ ਵੀ ਬਹੁਤ ਆ ਕਰਮ ਵਾਲਾ, ਖੁਰਲੀ ਚੱਟ ਜਾਂਦਾ ਹੈ।
ਠੀਕ ਆ, ਠੀਕ ਆ।
ਹਾਂਜੀ।
ਧੰਨਵਾਦ ਦੋਸਤੋ ਵੀਡੀਓ ਦੇਖਣ ਲਈ, ਤੇ ਜੁੜੇ ਰਹੋ ਆਪਣੇ ਚੈਨਲ ਨਾਲ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੇ ਤੁਹਾਨੂੰ ਵੀਡੀਓ ਆਪਣੀਆਂ ਪਸੰਦ ਆਉਂਦੀਆਂ ਤਾਂ।